ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਬੱਚਿਆਂ ਨੂੰ ਮੈਂ ਸਕੂਲ ਭੇਜਣਾ ਸੀਗਾ, ਉਹਨਾਂ ਲਈ ਪਰੌਂਠੇ ਲਾ ਰਹੀ ਸੀਗੀ। ਅੱਜ ਆਪਾਂ ਨੇ ਪਰੌਂਠੇ ਲਾਏ ਸੀਗੇ ਮੂਲੀਆਂ ਵਾਲੇ। ਮੂਲੀਆਂ ਕੱਦੂਕਸ ਕਰਕੇ ਰੋਟੀ ਦੇ ਵਿੱਚ ਪਾ ਰਹੀ ਸੀਗੀ। ਦੋ ਦੋ ਜੋੜ ਕੇ ਬਣਾਈਆਂ ਸੀ ਰੋਟੀਆਂ, ਆਟੇ ਦੇ ਵਿੱਚ ਨਹੀਂ ਗੁੰਨਿਆ ਸੀਗਾ ਅੱਜ ਮੈਂ। ਅਤੇ ਅੱਜ ਬੱਚੇ ਕਹਿੰਦੇ ਮੰਮੀ ਵੀ ਮੂਲੀਆਂ ਭਰ ਕੇ ਰੋਟੀ ਪਕਾ ਕੇ ਦੇਈਂ, ਵੀ ਉਹੀ ਖਾ ਕੇ ਜਾਣੇ ਨੇ। ਅਤੇ ਲਓ ਜੀ, ਬੱਚਿਆਂ ਨੂੰ ਆਪਾਂ ਨੇ ਸਕੂਲ ਤੋਰਤਾ ਸੀ ਰੋਟੀ ਪਕਾਉਣ ਤੋਂ ਬਾਅਦ। ਅਤੇ ਫਿਰ ਲਾਇਆ ਆਪਾਂ ਨੇ ਝਾੜੂ। ਝਾੜੂ ਲਾਉਣ ਤੋਂ ਬਾਅਦ ਫਿਰ ਮਾਂਜੇ ਭਾਂਡੇ। ਭਾਂਡੇ ਕਾਫੀ ਹੋ ਜਾਂਦੇ ਨੇ ਅਤੇ ਕਹਿਣ ਨੂੰ ਤਾਂ ਆਪਾਂ ਕਹਿੰਦੇ ਹਾਂ ਵੀ ਹੈ ਨਾ ਫੈਮਿਲੀ ਛੋਟੀ ਆ, ਚਾਰ ਜਾਣੇ ਆ, ਵੀ ਇੰਨੇ ਕਿੰਨੇ ਕੁ ਹੈ ਨਾ ਕੰਮ ਹੁੰਦਾ, ਪਰ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਫਿਰ ਵੀ, ਚਾਹੇ ਫੈਮਿਲੀ ਛੋਟੀ ਹੋਵਾ। ਦੇਖੋ ਟੋਕਰਾ ਭਰ ਜਾਂਦਾ ਭਾਂਡਿਆਂ ਦਾ। ਕੁਛ ਦੁੱਧ ਵਾਲੇ ਭਾਂਡੇ ਹੋ ਜਾਂਦੇ ਨੇ ਹੈ ਨਾ, ਅਤੇ ਉਹਦੇ ਕਰਕੇ ਬਾਕੀ ਚਾਹ ਵਾਲੇ ਹੋ ਜਾਂਦੇ ਨੇ ਸਵੇਰ ਦੇ, ਫਿਰ ਰੋਟੀ ਵਾਲੇ, ਸਾਰੇ ਇਕੱਠੇ ਕਰਕੇ ਮਾਂਜਦੀ ਹੁੰਦੀ ਹਾਂ ਮੈਂ। ਅਤੇ ਇਹ ਭਾਂਡੇ ਜਿਹੜੇ ਬੜੇ ਨੇ, ਕੈਨੀਆਂ ਵਗੈਰਾ, ਇਹ ਦੁੱਧ ਵਾਲੀਆਂ ਨੇ। ਅਤੇ ਬਸ ਇੱਥੇ ਬਾਹਰ ਬੈਠ ਕੇ ਮਾਂਜਦੇ ਹੁੰਦੇ ਹਾਂ ਭਾਂਡੇ, ਖੁੱਲ੍ਹੇ 'ਚ ਵਧੀਆ ਮਾਂਜੇ ਜਾਂਦੇ ਨੇ। ਟੂਟੀ ਦੇ ਪਾਣੀ ਨਾਲੇ ਭਾਂਡੇ ਮੈਂ ਮਾਂਜਦੀ ਹੁੰਦੀ ਹਾਂ, ਤੱਤਾ ਪਾਣੀ ਨਹੀਂ ਲੈਂਦੀ ਹੈਗੀ। ਅਤੇ ਬਸ ਲਓ ਜੀ, ਆਪਣੇ ਭਾਂਡੇ ਗਏ ਮਾਂਜੇ, ਇਹਨਾਂ ਨੂੰ ਆਪਾਂ ਚੱਕ ਕੇ ਸਾਈਡ 'ਤੇ ਕਰ ਲਾਂਗੇ। ਅਤੇ ਫਿਰ ਇਹ ਦੁੱਧ ਵਾਲੇ ਕੈਨੀ ਬਾਅਦ 'ਚ ਮਾਂਜਣੀ ਸੀਗੀ। ਅਤੇ ਇਹ ਕੈਨੀ ਨਾ ਮੈਂ ਦੋਏ ਟਾਈਮ ਮਾਂਜ ਦਿੰਦੀ ਹੁੰਦੀ ਹਾਂ ਸਮਾਰ ਕੇ। ਦੇਖ ਲਓ ਕਿੰਨੀ ਪੁਰਾਣੀ ਕੈਨੀ ਆ ਸਾਡੇ ਕੋਲ, ਇਹ ਕਾਫੀ ਸਾਲ ਹੋ ਗਏ, ਪਰ ਇਹਦਾ ਨਾ ਤਾਂ ਰੰਗ ਫਿੱਟਿਆ, ਨਾ ਇਹ ਜਮ੍ਹਾਂ ਖਰਾਬ ਹੋਈ ਆ, ਬਹੁਤ ਵਧੀਆ ਰਹੀ ਪਈ ਆ ਇਹ। ਕਾਫੀ ਚਿਰ ਦੀ ਲਿਆਂਦੀ ਹੋਈ ਆ, ਮੈਨੂੰ ਲੱਗਦਾ ਸਾਨੂੰ ਕਈ ਸਾਲ ਹੋ ਗਏ ਲੈ ਕੇ ਆਏ ਹੋਏ ਨੂੰ। ਇਹ ਕੈਨੀ ਉਹੋ ਜਿਹੀ ਓ ਪਈ ਆ। ਇਹਨੂੰ ਨਾ ਮੈਂ ਰੋਜ਼ ਮਤਲਬ ਆਥਣ ਸਵੇਰ ਸਾਬਣ ਦੇ ਨਾਲ ਮਾਂਜ ਕੇ ਐਨ ਸਮਾਰ ਕੇ ਨਾ ਵਿੱਚੋਂ ਬਾਹਰੋਂ ਫਿਰ ਧੁੱਪੇ ਰੱਖ ਦਿੰਦੀ ਹੁੰਦੀ ਹਾਂ। ਹੁਣ ਤਾਂ ਚਲੋ ਹਾਲੇ ਧੁੱਪਾਂ ਮੱਧਮ ਨੇ ਨਾ, ਫਿਰ ਇੱਥੇ ਪਈ ਰਹਿੰਦੀ ਹੈ। ਜਦੋਂ ਮਾੜੀ ਜਿਹੀ ਧੁੱਪਾਂ ਤੇਜ਼ ਹੋ ਜਾਇਆ ਕਰਨਗੀਆਂ ਫਿਰ ਨਹੀਂ ਰੱਖ ਦਿੰਦੇ, ਫਿਰ ਆਪਾਂ ਛਾਵਾਂ ਰੱਖ ਦਿੰਦੇ ਹੁੰਦੇ ਹਾਂ, ਕਿਉਂਕਿ ਧੁੱਪਾਂ 'ਚ ਛੇਤੀ ਤਿੜਕ ਜਾਂਦੀ ਆ। ਇਹਦਾ ਢੱਕਣ ਨਾ ਬੱਚਿਆਂ ਨੇ ਇੱਕ ਦਿਨ ਲੜਦਿਆਂ ਨੇ ਆਪਸ ਵਿੱਚ ਹੀ ਇੱਕ ਦੂਜੇ ਦੇ ਮਾਰਿਆ ਅਤੇ ਚੱਕ ਕੇ ਉਹ ਟੁੱਟ ਗਿਆ ਕੰਡਾ। ਬਾਕੀ ਕੈਨੀ ਬਹੁਤ ਵਧੀਆ ਉੱਦਾਂ ਹੀ ਪਈ ਆ ਇਹ, ਬਿਲਕੁਲ ਨਹੀਂ ਰੰਗ ਫਿੱਟਿਆ ਹੈਗਾ ਇਹਦਾ। ਅਤੇ ਬਸ ਜੀ ਕੈਨੀ ਨੂੰ ਵੀ ਆਪਾਂ ਧੋ ਕੇ ਸਮਾਰ ਕੇ ਰੱਖ ਦਾਂਗੇ। ਧੁੱਪਾਂ ਮੈਂ ਭਾਂਡੇ ਰੋਜ਼ ਹੀ ਮਾਂਜ ਕੇ ਧੁੱਪਾਂ ਰੱਖ ਦਿੰਦੀ ਹਾਂ, ਪਏ ਰਹਿੰਦੇ ਨੇ ਇੱਥੇ, ਕਿਉਂਕਿ ਜੀ ਮੈਨੂੰ ਹੈ ਨਾ ਭਾਂਡੇ ਅੰਦਰ ਮਾਂਜਣੇ ਵਧੀਆ ਲੱਗਦੇ, ਬਾਹਰ ਬਹਿ ਕੇ ਮਾਂਜਣੇ ਵਧੀਆ ਲੱਗਦੇ ਨੇ। ਨਾਲ ਤਾਂ ਧੁੱਪਾਂ ਹੈ ਨਾ ਲੱਗ ਜਾਂਦੀ ਆ ਭਾਂਡਿਆਂ ਨੂੰ, ਭਾਂਡਿਆਂ 'ਚ ਵਧੀਆ ਚਮਕ ਆ ਜਾਂਦੀ ਆ, ਅਤੇ ਨਹੀਂ ਤਾਂ ਫਿਰ ਛਿੱਟੇ ਜਿਹੇ ਰਹਿ ਜਾਂਦੇ ਆ ਕਈ ਵਾਰ।
ਅਤੇ ਇੱਥੇ ਬਹੁਤ ਵਧੀਆ ਧੁੱਪਾਂ ਨਾਲ ਐਨ ਸੁੱਕ ਜਾਂਦੇ ਨੇ, ਫਿਰ ਆਪਾਂ ਕਾਂਸਾਂ 'ਤੇ ਚਿਣ ਦਿੰਦੇ ਹੁੰਦੇ ਹਾਂ। ਅਤੇ ਲਓ ਜੀ, ਆਪਾਂ ਕੈਨੀ ਵੀ ਮਾਂਜਤੀ ਸਮਾਰ ਕੇ, ਵਿੱਚੋਂ ਐਨ ਵਿੱਚੋਂ ਬਾਹਰੋਂ ਸਾਰੀ ਧੋ ਕੇ ਰੱਖ ਦਾਂਗੇ, ਅਤੇ ਫਿਰ ਨਹੀਂ ਦੁੱਧ ਦੀ ਸਮੈਲ ਆਈ ਜਾਂਦੀ ਹੁੰਦੀ ਆ। ਇਹ ਆਪਾਂ ਨੂੰ ਰੋਜ਼ ਦੀ ਰੋਜ਼ ਦੋ ਹੀ ਟਾਈਮ ਮਾਂਜਣੀ ਪੈਂਦੀ ਆ ਸਮਾਰ ਕੇ, ਅਤੇ ਤਾਂ ਹੀ ਦੁੱਧ ਬਚਦਾ। ਫਿਰ ਗਾਹਾਂ ਗਰਮੀਆਂ ਆ ਜਾਂਦੀਆਂ ਨੇ ਨਾ, ਫਿਰ ਦੁੱਧ ਵੀ ਤਾਂ ਹੀ ਬਚਦਾ ਜੇ ਭਾਂਡਿਆਂ ਨੂੰ ਧੁੱਪਾਂ ਲੱਗੀ ਹੋਵੇ। ਅਤੇ ਲਓ ਜੀ, ਆਪਾਂ ਨੇ ਇਹ ਵੀ ਮਾਰਤੀ ਮੁੱਧੀ।
ਲਓ ਜੀ, ਜਸਕਰਨ ਆਪਣਾ ਮੁੜਿਆ ਆ ਸਕੂਲੋਂ, ਸਕੂਲੋਂ ਪੜ੍ਹ ਕੇ ਵੀ ਆ ਗਿਆ, ਹਲੇ ਆਪਣੇ ਕੰਮ ਕਰਨੇ ਨਹੀਂ ਪੜੇ ਹੈਗੇ।
ਉਹ ਨਾ ਆਪਣੇ ਵੀਡੀਓ ਵਿੱਚ।
ਮਿਲੋ ਜੀ ਜਸਕਰਨ।
ਹੈਲੋ।
ਵਧੀਆ ਨਿਕਲ ਦੇਣਾ। ਥੋੜੀ ਸਵੇਰੇ ਸਵੇਰੇ ਜਾਣ ਲੱਗੇ ਇਹਨਾਂ ਨੂੰ ਮੁਸ਼ਕਲ ਆਉਂਦੀ ਹੈ। ਸਵੇਰੇ ਸਵੇਰੇ ਗੱਡੀ ਔਖੀ ਸਟਾਰਟ ਹੁੰਦੀ ਹੈ ਸਾਡੀ ਸਕੂਲ ਜਾਣ ਨੂੰ।
ਨਾ ਜਾ।
ਆ ਜਾ। ਐਨੇ ਕੱਪੜੇ ਚੱਕ ਦਿੰਦੀ ਆ, ਆ ਕੇ ਫੇਰ ਖੋਲ ਦਿੰਦੇ ਨੇ। ਆ ਕੱਪੜੇ ਹੀ ਨਹੀਂ ਲੋਟ ਆਉਂਦੇ ਸਾਰੀ ਦਿਹਾੜੀ। ਆ ਜਾ।
ਗੌਰ ਦੇ।
ਆ ਜਾ, ਗੁੜ ਤਾਂ ਪਵਾ ਲੈ। ਲੈ ਫਿਰ।
ਮੈਂ ਜਵਾਬ ਕਰਨਾ ਪਾਣੀ ਖਾਊਗਾ।
ਸਵੇਰ ਦਾ ਹਾਲੇ ਮੈਂ ਤਾਂ ਸਿਰ ਵੀ ਨਹੀਂ ਪਿਆ ਹੈਗਾ, ਦੇਖ ਲੈ। ਹਾਂ, ਤੁਸੀਂ ਨੀ ਲੋਟ ਆਉਂਦੇ ਹੈਗੇ।
ਇੱਕ ਸੰਤਰਾ ਦੇ ਦੋ ਛਿੱਲ ਕੇ।
ਸੰਤਰੇ ਉਧਰ ਰੱਖ ਦਿੰਦੇ।
ਓਏ ਗੁੱਡੋ ਸੰਤਰਾ ਦੇਖੋ।
ਕਿਹੜੇ ਸੰਤਰੇ ਖਾ ਲਏ?
ਮਿਸਤਰੀ ਕਿਹੜਾ? ਸੰਤਰੇ ਖਾ ਲਏ ਜੀ।
ਚੱਕ ਕੇ ਤਾਂ ਦਿਖਾ। ਲੋਟ ਬੈਠ ਪੁੱਤ।
ਸੰਤਰੇ ਖਾ ਲਾ।
ਕੌਣ ਲੈ ਕੇ ਆਇਆ?
ਭੂਆ ਆਈ। ਚੱਲ ਗਿਆ ਭੂਆ ਨੇ।
ਹਾਂ, ਚਲੇ ਗਏ। ਚੱਲ।
ਆਈ ਗੁੱਸਾ ਕਰਿਆ।
ਉਹਨਾਂ ਨੇ ਮੁੜਨਾ ਸੀ ਪੁੱਤ, ਟਾਈਮ ਘੱਟ ਸੀਗਾ।
ਟੰਗੜੰਗੜ ਆਪਾਂ ਥੋੜੀ ਦੇਰ ਰੋਂਦੇ ਹੈਗੇ। ਮੈਂ ਨਹੀਂ ਆਉਣਾ ਟਿਊਸ਼ਨ।
ਟਿਊਸ਼ਨ ਜਾਣਾ ਨਹੀਂ? ਖੜ ਜਾ ਇੱਕ ਮਿੰਟ, ਸਿੱਧਾ ਬੈਠ।
ਮੈਂ ਪਾ ਲੈਂਦਾ।
ਪਾ ਲੈ। ਟੋਪੀ ਕਿੱਥੇ ਤੇਰੀ?
ਹੂੰ।
ਲੈ ਹੁਣ ਆਹ ਦੱਸ, ਹੁਣ ਇਹ ਚੱਕੋ।
ਆਪਣੇ।
ਬਸ ਕੱਪੜੇ ਨੀ ਦੂਸਰੇ ਉੱਥੇ ਹੀ ਸੜ ਦਿੰਦੇ ਹੋ। ਚੱਕੂ ਕੌਣ ਕੱਪੜਿਆਂ ਨੂੰ?
ਹੂੰ।
ਮੈਂ ਨੌਕਰ ਹਾਂ ਤੁਹਾਡੀ?
ਹੋਰ।
ਮੈਂ ਆਹ ਕੋਟ ਇੰਨੇ ਪਏ ਨੇ ਖੋਲੇ।
ਇਹ ਮੈਂ ਲੈਣੀ ਢਿੱਲੀ ਬਹੁਤ ਆ।
ਅੱਜ ਕੱਪੜੇ ਮੈਂ ਧੋਤੇ ਹੀ ਨਹੀਂਗੇ। ਉਹ ਸੀਗਾ ਕਿਸੇ ਲੋਟ ਮੌਸਮ ਜਿਹਾ ਨਹੀਂ ਸੀਗਾ ਸਾਫ਼, ਮੈਂ ਕਿਹਾ ਸੁੱਕਣੇ ਨਹੀਂਗੇ, ਫਿਰ ਤਾਂ ਕਰਕੇ ਧੋਤੇ ਹੀ ਨਹੀਂਗੇ।
ਤੇ ਸੰਤਰਾ ਛਿੱਲ ਕੇ
ਤੇਰੀ ਦੂਸਰੀ ਟੋਪੀ ਮਸ਼ੀਨ 'ਚ ਆ ਮੈਨੂੰ ਲੱਗਦਾ।
ਦੇ ਦੇ ਯਾਰ, ਕਿਹੜੀ ਮਰਜ਼ੀ ਆਪਣੇ ਵੀਡੀਓ ਦੇ ਚ
ਆਹ ਲੈ ਲੈ, ਆਹ ਲੈ ਲੈ। ਉਹ ਪਿੰਕ ਤੇਰੀ ਮੇਜ਼ ਦੀ ਆ, ਉਹ ਲੈ ਲੈਂਦਾ ਪੁੱਤ।
ਚਾਹ ਨਹੀਂ ਪੀਣੀ?
ਨਾ।
ਚਾਹ ਪੀ ਲੈ।
ਨਾ, ਸੰਤਰਾ ਖਾਣਾ ਚੰਨੀ।
ਚਾਹ ਤਾਂ ਪੀ ਲੈਂਦਾ।
ਬਸ।
ਨਾਲੇ ਮੈਂ ਨਹੁੰ ਕੱਟਣੇ ਦਾ ਕਟਾਉਣੇ ਆ।
ਨਾ।
ਫਿਰ ਸਵੇਰ ਨੂੰ ਕਹਿ ਦੇਣਾ ਮੰਮੀ ਮੇਰੇ ਨੇਲ ਕੱਟ ਦੇ।
ਨਹੀਂ ਚੱਲਣਾ।
ਇਹਨੂੰ ਤੈਹਾਂ ਜਿਹੀਆਂ ਮਾਰਨੀਆਂ ਨੇ ਕੱਪੜਿਆਂ ਦੀਆਂ।
ਪਤੰਗ ਚੜਾ ਲਾ ਬੜਾ ਆਹ, ਬੜਾ ਇੱਕ।
ਪਤੰਗ ਖਰਾਬ ਹੋ ਜੂ ਤੇ ਕਿੱਥੇ ਚੜਨਾ।
ਵੀਹ ਵਾਲਾ, 20 ਵਾਲਾ।
ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਧਾਰਾਂ ਦਾ ਤੇ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ।
ਲੈ ਕੰਘਾ ਦਾ।
ਆਪਾਂ ਹੁਣ ਧਾਰਾਂ ਚੋਣ ਚੱਲਦੇ ਹਾਂ ਤੇ ਕਟਰੂ ਵਗੈਰਾ ਅੰਦਰ ਕਰ ਦਾਂਗੇ ਸਾਜਰੇ। ਮੌਸਮ ਖਰਾਬ ਜਿਹਾ ਹੋ ਗਿਆ, ਧੁੰਦ ਆਉਣ ਲੱਗ ਗਈ। ਅੱਜ ਤਾਂ ਧੁੱਪਾਂ ਵੀ ਆ, ਮੱਧਮ ਜਿਹੀ ਨਿਕਲੀ, ਨਹੀਂ ਜ਼ਿਆਦਾ ਧੁੱਪਾਂ ਨਹੀਂ ਨਿਕਲੀ ਹੈਗੀ। ਮੈਂ ਨਾ ਇੱਥੇ ਦੋ ਸ਼ਰਟਾਂ ਸੀਗੀਆਂ ਸਕੂਲ ਵਾਲੀਆਂ, ਉਹ ਧੋਤੀਆਂ ਨੇ ਸਾਹਿਬਜੀਤ ਉਹਨਾਂ ਦੀਆਂ, ਉਹਨਾਂ ਸੁੱਕਣੇ ਸੁੱਟ ਦਿੰਦੇ ਹਾਂ। ਸ਼ਰਟਾਂ ਦੋ ਨੇ ਵੈਸੇ ਤਾਂ ਇਹਨਾਂ ਦੀਆਂ, ਦੋ ਹੀ ਧੋਣ ਵਾਲੀਆਂ ਪਈਆਂ ਸੀਗੀਆਂ, ਇੱਕ ਅੱਜ ਪਾ ਗਏ, ਇੱਕ ਕੱਲ੍ਹ। ਤੇ ਮੈਂ ਕੱਪੜੇ ਧੋਤੇ ਨਹੀਂ ਗੇ ਅੱਜ, ਮੈਂ ਕਿਹਾ ਮੌਸਮ ਤਾਂ ਖਰਾਬ ਆ। ਦਿਖਾਵਾਂ ਤੁਹਾਨੂੰ ਮੌਸਮ, ਧੁੰਦ ਜਿਹੀ ਪੈਣ ਲੱਗ ਗਈ ਤੇ ਕਟਰੂ ਵੀ ਆਪਣੇ ਇਕੱਠੇ ਜਿਹੇ ਹੋਣ ਲੱਗ ਗਏ। ਚੱਲਦੇ ਹਾਂ ਹੁਣ, ਨਾਲੇ ਕੱਪੜੇ ਲਾਹ ਲਈਏ, ਕੱਲ੍ਹ ਵਾਲੇ ਨਹੀਂ ਸੁੱਕੇ ਹੈਗੇ, ਪਰਸੋਂ ਵਾਲੇ ਹਾਲੇ ਤੱਕ। ਪੈਂਟਾਂ ਬਹੁਤ ਔਖੀਆਂ ਸੁੱਕਦੀਆਂ ਨੇ ਮੋਟੀਆਂ। ਸਾਰੇ ਪਾਸੇ ਧੁੰਦੇ ਧੁੰਦ ਜਿਹੀ ਹੋਈ ਪਈ ਆ। ਬਸ ਹੁਣ ਮੈਂ ਜਾ ਕੇ ਧਾਰਾਂ ਚੋਣੀ ਆ, ਫਿਰ ਅੰਦਰ ਬੰਨੇ ਜਾਣਗੇ ਸਾਜਰੇ। ਚੱਲਦਾ ਥੱਲੇ ਨੂੰ ਜੀ।
ਲਓ ਜੀ, ਹੁਣ ਆ ਗਏ ਸੀਗੇ ਪਸ਼ੂਆਂ ਦੇ ਵਿੱਚ, ਧਾਰਾਂ ਦਾ ਟਾਈਮ ਹੋ ਗਿਆ ਸੀਗਾ ਤੇ ਆਪਾਂ ਨੇ ਪਾ ਲਏ ਸੀਗੇ ਬੂਟ, ਤੇ ਨਹੀਂ ਫਿਰ ਪੈਰ ਖਰਾਬ ਹੋ ਜਾਂਦੇ ਨੇ। ਗੋਹੇ ਖਾਤਰ ਮੇਰੇ ਬੂਟ ਅੱਡ ਰੱਖੇ ਹੋਏ ਨੇ, ਇਹ ਪਾ ਕੇ ਆਪਾਂ ਪਸ਼ੂਆਂ ਦਾ ਕੰਮ ਕਰਦੇ ਹੁੰਦੇ ਹਾਂ ਤੇ ਫਿਰ ਨਾਲੇ ਤਾਂ ਪੈਰ ਬਚੇ ਰਹਿੰਦੇ ਨੇ। ਵੈਸੇ ਵੀ ਪੈਰ ਤਾਂ ਫਿਰ ਵੀ ਖਰਾਬ ਹੋ ਜਾਂਦੇ ਨੇ, ਅੱਡੀਆਂ ਵਗੈਰਾ, ਚਲੋ ਫਿਰ ਵੀ ਪਾ ਲੈਂਦੇ ਹੁੰਦੇ ਹਾਂ ਵੀ ਜ਼ਿਆਦਾ ਖਰਾਬ ਨਾ ਹੋਣ। ਅਤੇ ਪਹਿਲਾਂ ਅਸੀਂ ਪੱਠੇ ਪਾ ਗਏ ਸੀਗੀ ਅਤੇ ਹੁਣ ਦੁਬਾਰਾ ਥੋੜ੍ਹੇ ਥੋੜ੍ਹੇ ਹੋਰ ਪਾਵਾਂਗੇ। ਥੋੜ੍ਹੇ ਪਾ ਕੇ ਗਏ ਸੀਗੇ ਜਦੋਂ ਟੋਕਾ ਕਰਿਆ ਸੀਗਾ, ਫਿਰ ਇਹਨੇ ਖੰਡਾ ਦਿੰਦੀਆਂ ਨੇ ਜਦੋਂ ਮਤਲਬ ਖੁਰਲੀ ਭਰਦੀ ਏ, ਫਿਰ ਥੋੜ੍ਹੇ ਥੋੜ੍ਹੇ ਪਹਿਲਾਂ ਪਾ ਦਿੰਦੇ ਹੁੰਦੇ ਹਾਂ, ਥੋੜ੍ਹੇ ਥੋੜ੍ਹੇ ਧਾਰਾਂ ਚੋਣ ਮੌਕੇ ਪਾ ਦਿੰਦੇ ਹਾਂ। ਪਹਿਲਾਂ ਆਪਾਂ ਜਿਹੜਾ ਗੋਹਾ ਕਰਿਆ ਹੋਇਆ ਸਾਰੇ ਖਿੱਚ ਦਾਂਗੇ, ਖਿੱਚਣ ਤੋਂ ਬਾਅਦ ਫਿਰ ਮੈਂ ਪਾਉਂਗੀ ਪੱਠੇ, ਇੱਕ ਇੱਕ ਮਗਰੀ ਪਾ ਲਾਂਗੇ ਅਤੇ ਫਿਰ ਉਸ ਤੋਂ ਬਾਅਦ ਜਦੇ ਧਾਰਾਂ ਚੋ ਹੋ ਜਾਣਗੀਆਂ। ਪਹਿਲਾਂ ਟਾਈਮ ਕਾਫੀ ਰਹਿੰਦਾ ਸੀਗਾ ਜਦੋਂ ਅੱਜ ਅਸੀਂ ਟੋਕਾ ਸਾਜਰੇ ਕਰਤਾ ਸੀਗਾ, ਕਿਉਂਕਿ ਜਦ ਮੌਸਮ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਸੀਗਾ, ਠੰਡ ਜਿਹੀ ਲੱਗਦੀ ਸੀ। ਸਾਨੂੰ ਐਂ ਸੀਗਾ ਵੀ ਧੁੰਦ ਜਿਹੀ ਹੋਈ ਪਈ ਆ, ਵੀ ਨਾਲੇ ਪਸ਼ੂ ਸਾਜਰੇ ਖਾ ਕੇ ਆਪਦਾ ਬਹਿ ਜਾਣਗੇ, ਤਾਂ ਕਰਕੇ ਅੱਜ ਅਸੀਂ ਪੱਠੇ ਪਹਿਲਾਂ ਹੀ ਸਾਜਰੇ ਕੁਤਰਤੇ ਸੀਗੇ। 2:30 ਵਜੇ ਟੋਕਾ ਕਰਤਾ ਸੀਗਾ ਅੱਜ ਅਸੀਂ, ਨਹੀਂ ਅਸੀਂ 3:30 ਵਜੇ, 3:15 ਵਜੇ ਕਰਦੇ ਹੁੰਦੇ ਹਾਂ, ਅੱਜ 2:30 ਵਜੇ ਕਰਤਾ ਸੀਗਾ। ਅਤੇ ਧੁੱਪਾਂ ਨਿਕਲਦੀ ਵੀ ਸੀਗੀ, ਨਿਕਲਦੀ ਵੀ ਨਹੀਂ ਸੀਗੀ, ਦੋਏ ਮੌਸਮ ਹੋਏ ਪਏ ਸੀਗੇ। ਧੁੰਦ ਕਾਫੀ ਸੀਗੀ ਨਾ, ਅਤੇ ਧੁੰਦ ਅੱਜ ਤਾਂ ਪੂਰੀ ਹਟੀ ਓ ਨਹੀਂ ਗੀ, ਪਤਾ ਨਹੀਂ ਸਾਡੇ ਖੇਤਾਂ ਕਰਕੇ ਲੱਗਦੀ ਹੈ, ਵੈਸੇ ਧੁੰਦ ਸੀਗੀ ਅੱਜ ਅਤੇ ਮੌਸਮ ਸਾਫ਼ ਨਹੀਂ ਸੀਗਾ।
ਬਸ ਹੁਣ ਆਪਾਂ ਪੱਠੇ ਪਾ ਕੇ, ਦਾਣਾ ਸਿੱਟ ਕੇ, ਕੱਟੀ ਛੱਡ ਕੇ ਧਾਰ ਚੋਲਾਂਗੇ। ਬਾਕੀ ਜੀ ਦੇਖੋ ਹੈ ਨਾ, ਕੋਈ ਵੀ ਕੰਮ ਆ, ਹਰ ਕੰਮ ਦੇ ਵਿੱਚ ਮਿਹਨਤ ਆਉਂਦੀ ਆ। ਚਾਹੇ ਆਪਾਂ ਪਸ਼ੂਆਂ ਦਾ ਲਾ ਲਓ, ਚਾਹੇ ਕੋਈ ਬੁਟੀਕ ਦਾ ਲਾ ਲਓ, ਚਾਹੇ ਹੈ ਨਾ ਕੋਈ ਵੀ ਕੰਮ ਲਾ ਲਓ, ਜਿਹੜਾ ਵੀ ਆਪਾਂ ਕੰਮ ਕਰਦੇ ਹਾਂ, ਹਰ ਕੰਮ ਦੇ ਵਿੱਚ ਮਿਹਨਤ ਆਉਂਦੀ ਆ ਹੈ ਨਾ। ਮਿਹਨਤ ਕਰਕੇ ਹੀ ਸਫਲ ਹੁੰਦਾ ਬੰਦਾ ਹੈ ਨਾ। ਮਿਹਨਤ ਤਾਂ ਜੇ ਕਰਾਂਗੇ ਤਾਂ ਹੀ ਸਫਲ ਹੋਵਾਂਗੇ ਜ਼ਿੰਦਗੀ ਦੇ ਵਿੱਚ। ਪਰ ਅੱਜ ਕੱਲ੍ਹ ਕੋਈ ਮਿਹਨਤ ਕਰਕੇ ਰਾਜ਼ੀ ਨਹੀਂ ਗਾ। ਅਗਲਾ ਕਹਿੰਦਾ ਵੀ ਹੈ ਨਾ ਬਸ ਮਿਹਨਤ ਨਾ ਕਰੀਏ, ਵੀ ਵੈਸੇ ਸਾਨੂੰ ਮਿਹਨਤ ਦਾ ਫਲ ਮਿਲੀ ਜਾਵੇ ਹੈ ਨਾ, ਬਿਨਾਂ ਮਿਹਨਤ ਕਰੇ। ਅਤੇ ਮਿਹਨਤ ਦਾ ਫਲ ਤਾਂ ਹੀ ਮਿਲਦਾ ਜੇ ਆਪਾਂ ਮਿਹਨਤ ਕਰਾਂਗੇ ਹੈ ਨਾ। ਮਿਹਨਤ ਕਰਨੀ ਵੀ ਜ਼ਰੂਰੀ ਆ। ਜਿਵੇਂ ਹੈ ਨਾ ਦੇਖੋ, ਜਿਹੜੇ ਹੁਣ ਆਪਾਂ ਮਤਲਬ ਅਸੀਂ ਤਾਂ ਛੋਟੇ ਹਾਂ, ਹਾਲੇ ਤਾਂ ਸਾਡੇ ਕੁਛ ਵੀ ਸਬਸਕ੍ਰਾਈਬਰ ਨਹੀਂ ਹੋਏ ਹੈਗੇ। ਜਿਹੜੇ ਬੜੇ ਬਲੋਗਰ ਨੇ ਉਹ ਵੀ ਵਿਚਾਰੇ ਹੈ ਨਾ ਕਿੰਨੇ ਕਿੰਨੇ ਸਾਲਾਂ ਦੀ ਮਿਹਨਤ ਕਰਕੇ ਹੈ ਨਾ ਅੱਗੇ ਆਏ ਨੇ। ਕਾਫੀ ਕਾਫੀ ਸਾਲ ਹੋ ਗਏ, 4-4 5-5 ਸਾਲ ਉਹਨਾਂ ਨੂੰ ਲੱਗਿਆਂ ਨੂੰ, ਤਾਂ ਅੱਜ ਉਹ ਹੈ ਨਾ ਸਫਲ ਹੋਏ ਨੇ। ਅਸੀਂ ਦੇਖਦੇ ਹੀ ਹਾਂ, ਪਹਿਲਾਂ ਦੇ ਜੁੜੇ ਹੋਏ ਹਾਂ ਬੜੇ ਬਲੋਗਰਾਂ ਨਾਲ। ਅਤੇ ਜਿਹੜੇ ਬੜੇ ਬਲੋਗਰ ਨੇ ਹੈ ਨਾ, ਉਹਨਾਂ ਦੀਆਂ ਵੀਡੀਓ ਚੱਕ ਕੇ ਮਤਲਬ ਛੋਟੇ ਜਿਹੜੇ ਹੁਣ ਜਿਨ੍ਹਾਂ ਨੇ ਸਟਾਰਟ ਕਰਿਆ ਹੈ ਨਾ, ਉਹ ਪਾਈ ਜਾਂਦੇ ਨੇ ਇੱਕ ਦੂਜੇ ਦੇ ਫੋਟੋਆਂ ਲਾ ਕੇ ਵਿਊ ਲੈਣ ਦੇ ਮਾਰੇ ਹੈ ਨਾ। ਫਿਰ ਜਦੋਂ ਉਹ ਪਾਉਂਦੇ ਨੇ, ਉਹਨਾਂ ਦੇ ਚਲੋ ਵਿਊ ਵਧੀਆ ਆਉਣ ਲੱਗ ਜਾਂਦੇ ਨੇ ਅਤੇ ਚੈਨਲ ਵੀ ਚੱਲ ਪੈਂਦੇ ਨੇ। ਅਤੇ ਮੈਂ ਨਾ 2-3 ਦਿਨ ਹੋ ਗਏ ਇੱਕ ਬਲੋਗ ਦੇਖੇ ਆ, ਪਤਾ ਨਹੀਂ ਨਾਂ ਤਾਂ ਮੈਂ ਭੁੱਲ ਗਈ ਚੈਨਲ ਦਾ। ਅਤੇ ਉਹ ਭੈਣ ਨਾ ਦੂਸਰੇ ਮਤਲਬ ਜਿਹੜੇ ਬੜੇ ਬਲੋਗਰ ਨੇ ਉਹਨਾਂ ਦੀਆਂ ਵੀਡੀਓ ਚੱਕ ਕੇ ਨਾ ਆਪਦੇ ਚੈਨਲ 'ਤੇ ਪਾ ਰਹੀ ਸੀਗੀ। ਅਤੇ ਉਹਨਾਂ ਨੇ ਅੱਜ ਉਹਨਾਂ ਨੂੰ ਮੈਸੇਜ ਕਰਤਾ, ਕਹਿੰਦੇ ਵੀ ਤੁਸੀਂ ਸਾਡੀਆਂ ਹੈ ਨਾ ਵੀਡੀਓ ਪਾਉਣੀਆਂ ਬੰਦ ਕਰ ਦਿਓ, ਨਹੀਂ ਤੁਹਾਡਾ ਅਸੀਂ ਚੈਨਲ ਬੰਦ ਕਰ ਦਾਂਗੇ, ਵੀ ਅਸੀਂ ਮਿਹਨਤ ਕਰਕੇ ਅੱਗੇ ਆਏ ਹਾਂ, ਵੀ ਤੁਸੀਂ ਮਿਹਨਤ ਕਰ ਲਓ। ਉਹਨਾਂ ਨੇ ਇੱਦਾਂ ਲਿਖਿਆ ਹੋਇਆ ਉਹਨਾਂ ਨੂੰ ਮੈਸੇਜ। ਅਤੇ ਹਾਂ, ਮੈਂ ਵੀ ਸੋਚਿਆ ਹੈ ਨਾ ਵੀ ਕੀ ਫਾਇਦਾ ਕਿਸੇ ਦੀਆਂ ਵੀਡੀਓ ਚੱਕ ਕੇ ਪਾਉਣ ਦਾ ਹੈ ਨਾ, ਵੀ ਆਪਾਂ ਆਪਣੀ ਮਿਹਨਤ ਕਰੀਏ। ਦੇਖੋ, ਉਹਨਾਂ ਨੇ ਵੀ ਮਿਹਨਤ ਕਰੀ ਹੈ ਤਾਂ ਉਹ ਅੱਗੇ ਆਏ ਨੇ ਹੈ ਨਾ। ਆਪਾਂ ਵੀ ਮਿਹਨਤ ਕਰੀਏ ਤਾਂ ਹੀ ਆਪਣੀ ਪਹਿਚਾਣ ਬਣੂਗੀ। ਇਹ ਤਾਂ ਫਿਰ ਆਪਾਂ ਜਿਹੜੇ ਬੜੇ ਬਲੋਗਰਾਂ ਨੇ ਉਹਨਾਂ ਦੇ ਸਿਰ 'ਤੇ ਵਿਊ ਲੈ ਰਹੇ ਹਾਂ ਹੈ ਨਾ, ਅਤੇ ਉਹ ਤਾਂ ਪਹਿਲਾਂ ਹੀ ਮਸ਼ਹੂਰ ਹੋ ਗਏ ਹੈ ਨਾ, ਅਤੇ ਉਹਨਾਂ ਨੂੰ ਚਲੋ ਵਿਊ ਆਉਂਦੇ ਨੇ ਹੁਣ, ਕਿਉਂਕਿ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਪਹਿਲਾਂ YouTube 'ਤੇ ਆਇਆਂ ਨੂੰ। ਆਪਾਂ ਵੀ ਆਪਣੀ ਹਾਲੇ ਪਹਿਚਾਣ ਬਣਾਉਣੀ ਆ, ਆਪਾਂ ਨੂੰ ਹੌਲੀ ਹੌਲੀ ਹੈ ਨਾ ਟਾਈਮ ਤਾਂ ਲੱਗਦਾ ਹੀ ਆ ਜੀ। ਅਤੇ ਹੁਣ ਇਹ ਤਾਂ ਹੈ ਨਹੀਂ ਗਾ ਵੀ ਇੱਕ ਲਖਤ ਹੈ ਨਾ ਵਿਊ ਆਉਣ ਲੱਗ ਜਾਣਗੇ ਜਾਂ ਆਪਣਾ ਚੈਨਲ ਸਕਸੈਸ ਹੋ ਜਾਊਗਾ ਹੈ ਨਾ। ਕਾਫੀ ਟਾਈਮ ਲੱਗਦਾ ਹੈ, ਕਈ ਕਈ ਸਾਲ ਲੱਗ ਜਾਂਦੇ ਨੇ ਵਿਊ ਆਉਣ 'ਚ। ਅਤੇ ਮੈਂ ਤਾਂ ਇਹੀ ਕਹੂੰਗੀ ਜੀ, ਆਪਦੀ ਮਿਹਨਤ ਕਰੋ ਹੈ ਨਾ, ਕਿਸੇ ਦੀ ਵੀਡੀਓ ਨਾ ਪਾਓ ਹੈ ਨਾ ਚੱਕ ਕੇ। ਅਤੇ ਨਾਲੇ ਫਿਰ ਆਪਾਂ ਅਗਲੇ ਤੋਂ ਕਹਾਉਂਦੇ ਹਾਂ ਹੈ ਨਾ ਵੀ ਤੁਸੀਂ ਸਾਡੀ ਵੀਡੀਓ ਪਾਉਂਦੇ ਆ ਤਾਂ ਤੁਹਾਨੂੰ ਵਿਊ ਆਉਂਦੇ ਨੇ। ਇਹ ਇੱਦੋਂ ਬਿਹਤਰ ਆ ਹੈ ਨਾ ਕਿ ਆਪਾਂ ਆਪਣਾ ਹੀ ਕੰਟੈਕਟ ਲੈ ਕੇ ਆਈਏ, ਆਪਾਂ ਹੈ ਨਾ ਆਪਣਾ ਹੀ ਕੰਮ ਦਿਖਾਈਏ ਅਤੇ ਆਪਣੀਆਂ ਵੀਡੀਓ ਬਣਾ ਕੇ ਪਾਈਏ ਹੈ ਨਾ। ਕਿਸੇ ਦੀ ਵੀਡੀਓ ਕਿਉਂ ਪਾਈਏ ਹੈ ਨਾ।
ਅਤੇ ਮੈਂ ਤਾਂ ਇਹੀ ਕਹੂੰਗੀ ਵੀ ਹੈ ਨਾ, ਕਿਸੇ ਦੀਆਂ ਵੀਡੀਓ ਨਾ ਪਾਓ, ਸਿਰਫ ਆਪਦੇ ਕੰਮ ਦਿਖਾਓ ਹੈ ਨਾ। ਜੇ ਆਪਣੇ ਕੰਮ ਕਿਸੇ ਨੂੰ ਵਧੀਆ ਲੱਗਣਗੇ, ਆਪਣਾ ਚੈਨਲ ਵਧੀਆ ਲੱਗੂਗਾ ਤਾਂ ਲੋਕ ਆਉਣਗੇ, ਤਾਂ ਆਪਾਂ ਨੂੰ ਜ਼ਰੂਰ ਦੇਖਣਗੇ, ਕਿਉਂ ਨਹੀਂ ਦੇਖਣਗੇ ਹੈ ਨਾ। ਬਸ ਸਾਫ਼ ਸੁਥਰਾ ਕੰਮ ਕਰੋ ਹੈ ਨਾ, ਜਿਹੜਾ ਵੀ ਆਪਣੇ YouTube 'ਤੇ ਕਰਨਾ, ਅਤੇ ਜਿਹਦੇ ਨਾਲ ਹੈ ਨਾ ਕਿਸੇ ਨੂੰ ਸਿੱਖਣ ਦਾ ਕੁਛ ਮਿਲੇ ਹੈ ਨਾ, ਆਪਾਂ ਨੂੰ ਦੇਖ ਕੇ ਕੋਈ ਸਿੱਖ ਸਕੇ ਹੈ ਨਾ, ਇਹੋ ਜਿਹੇ ਹੈ ਨਾ ਵੀਡੀਓ ਬਣਾ ਕੇ ਪਾਈਏ। ਮੇਰਾ ਵੀ ਇਹ ਰੋਜ਼ ਦੀ ਰੋਜ਼ ਇਹ ਹੁੰਦਾ ਵੀ ਚਲੋ ਵਧੀਆ ਤੋਂ ਵਧੀਆ ਵੀਡੀਓ ਬਣਾਈਏ ਹੈ ਨਾ। ਕੰਮ ਤਾਂ ਦੇਖੋ ਡੇਲੀ ਦੇ ਆਪਣੇ ਇਹੀ ਨੇ ਹੈ ਨਾ, ਸਵੇਰੇ ਉੱਠ ਕੇ ਪਸ਼ੂਆਂ ਦੇ ਵਿੱਚ ਜਾਣਾ, ਫਿਰ ਘਰ ਸਾਂਭਣਾ, ਬੱਚਿਆਂ ਨੂੰ ਸਕੂਲ ਤੋਰਨਾ, ਫਿਰ ਦੁਬਾਰਾ ਪਸ਼ੂਆਂ ਦਾ ਆਥਣ ਸਵੇਰ, ਰੋਜ਼ ਦੀ ਰੋਜ਼ ਇਹੀ ਕੰਮ ਨੇ ਹੈ ਨਾ। ਅਤੇ ਇਹਨਾਂ ਕੰਮਾਂ ਦੀ ਆਪਾਂ ਵੀਡੀਓ ਬਣਾ ਕੇ ਪਾਉਂਦੇ ਹਾਂ। ਬਾਕੀ ਜੇ ਕਿਤੇ ਅੰਦਰ ਬਾਹਰ ਜਾਂਦੇ ਹਾਂ, ਉਹ ਵੀਡੀਓ ਪਾਉਂਦੇ ਹਾਂ ਹੈ ਨਾ। ਹੋਰ ਤਾਂ ਆਪਾਂ ਕੁਛ ਨਹੀਂ ਦਿਖਾਉਂਦੇ ਹੈਗੇ। ਮਤਲਬ ਜੇ ਕਿਸੇ ਨੂੰ ਵਧੀਆ ਲੱਗਦੀਆਂ ਤਾਂ ਹੀ ਆਪਣੇ ਚੈਨਲ 'ਤੇ ਅਗਲਾ ਆਉਂਦਾ ਹੈ ਨਾ। ਅਤੇ ਬਸ ਇਹੀ ਆ ਵੀ ਮਿਹਨਤ ਕਰਦੇ ਰਹੋ, ਆਪਣੀ ਮਿਹਨਤ ਕਰੋ, ਕਿਸੇ ਦੇ ਸਿਰ 'ਤੇ ਨਾ ਵਿਊ ਲਾਓ ਹੈ ਨਾ। ਮੈਂ ਤਾਂ ਇਹੀ ਕਹੂੰਗੀ ਵੀ ਕਿਉਂ ਆਪਾਂ ਕਿਸੇ ਦੀ ਵੀਡੀਓ ਪਾਈਏ, ਨਾਲੇ ਫਿਰ ਅਗਲੇ ਨੂੰ ਕਹਿਣ ਦਾ ਮੌਕਾ ਮਿਲਦਾ ਹੈ। ਮੈਨੂੰ ਬਹੁਤ ਹੋਇਆ, ਮੈਂ ਜਦੋਂ ਉਹਨਾਂ ਨੇ ਇਹ ਲਿਖਿਆ ਹੈ ਨਾ ਬਈ ਤੁਸੀਂ ਸਾਡੀਆਂ ਵੀਡੀਓ ਬੰਦ ਕਰ ਦਿਓ, ਨਹੀਂ ਅਸੀਂ ਤੁਹਾਡਾ ਚੈਨਲ ਹੈ ਨਾ ਬੰਦ ਕਰਾ ਦਾਂਗੇ। ਅਤੇ ਦੇਖੋ ਜੀ, ਆਪਾਂ ਹੈ ਨਾ ਇੰਨੀ ਮਿਹਨਤ ਕਰਦੇ ਆ ਚੈਨਲ ਬਣਾਉਣ ਨੂੰ, ਕਿਉਂ ਆਪਾਂ ਕਿਸੇ ਦੀ ਵੀਡੀਓ ਪਾ ਕੇ ਆਪਣਾ ਚੈਨਲ ਬੰਦ ਕਰਵਾਈਏ ਹੈ ਨਾ। ਅਤੇ ਪਲੀਜ਼ ਮੈਂ ਤਾਂ ਇਹੀ ਕਹੂੰਗੀ, ਸਿਰਫ ਆਪਦੀਆਂ ਵੀਡੀਓ ਬਣਾ ਕੇ ਪਾਓ, ਕਿਸੇ ਦੀਆਂ ਨਾ ਪਾਓ ਹੈ ਨਾ। ਬਾਕੀ ਜੀ ਮੈਂ ਆਪਣਾ ਸਾਰਾ ਕੰਮ ਪਸ਼ੂਆਂ ਦਾ ਨਿਬੇੜਤਾ, ਪਾਣੀ ਵਗੈਰਾ ਵੀ ਪਿਲਾ ਤਾ ਅਤੇ ਸਾਫ਼ ਵੀ ਕਰਤਾ ਥੱਲਿਓ। ਇੱਧਰੋਂ ਆਪਾਂ ਨੇ ਮੁਰਗਿਆਂ ਵਗੈਰਾ ਨੂੰ ਦਾਣੇ ਵੀ ਪਾਤੇ, ਇਹ ਵੀ ਪਾ ਕੇ ਹੁਣ ਖੁੱਡੇ 'ਚ ਵੜ ਜਾਣਗੇ ਦੁਬਾਰਾ। ਦੁਬਾਰਾ ਖੋਲ੍ਹਦੇ ਹੁੰਦੇ ਹਾਂ ਸ਼ਾਮ ਨੂੰ। ਅਤੇ ਇਹਨਾਂ ਨੇ ਵੀ ਦਾਣਾ ਖਾ ਕੇ ਬਸ ਹੁਣ ਹਨੇਰਾ ਹੁੰਦੇ ਸਾਰ ਖੁੱਡਿਆਂ 'ਚ ਵੜ ਜਾਣਾ। ਅਤੇ ਪੱਲੜ ਵਗੈਰਾ ਵੀ ਅੱਜ ਤਾਂ ਮੈਂ ਸਾਝਰੇ ਹੀ ਲਾਤੇ ਸੀਗੇ, 5 ਕੁ ਵਜੇ ਸੀਗੇ ਮੈਨੂੰ ਲੱਗਦਾ ਹਾਲੇ। ਮੈਂ ਠੰਡ ਕਰਕੇ ਨਾ ਸਾਝਰੇ ਪੱਲੜ ਲਾਤੇ, ਇੱਕ ਪੱਲੜ ਰਹਿਣ ਦਾਂਗੇ ਹਾਲੇ। ਉਹ ਇੱਧਰੋਂ ਫਿਰ ਮੁਰਗਿਆਂ ਨੂੰ ਖੁੱਡਿਆਂ 'ਚ ਵਾੜ ਕੇ ਫੇਰ ਇਹ ਬੰਦ ਕਰਾਂਗੇ। ਬਾਕੀ ਸੁੱਕ ਵੀ ਵਿਛਾਤੀ, ਇਹ ਖੁਰਲੀ 'ਚੋਂ ਹੀ ਕੱਢੀ ਹੋਈ ਸੀਗੀ ਸੁੱਕ, ਜਿਹੜੀ ਇਹਦੇ ਥੱਲੇ ਵਿਛਾਈ ਆ ਪਸ਼ੂਆਂ ਦੇ। ਬਾਕੀ ਜੀ ਬਲੌਗ the and ਵੀ ਇੱਥੇ ਕਰਦੇ ਆ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਬਲੌਗ ਨਾਲ। ਸਤਿ ਸ਼੍ਰੀ ਅਕਾਲ।